ਮੀਂਹ ਬਹੁਤ ਪੈ ਰਿਹਾ ਸੀ ਬਾਹਰ, ਹਨਾ, ਤੇ ਫਿਰ ਵਲੌਗ ਬਣਾਉਣ ਦੇ ਲਈ ਆਪਾਂ ਨੂੰ ਛਤਰੀ ਦੀ ਜ਼ਰੂਰਤ ਸੀ ਤੇ ਆਹ ਬਾਈ ਦੀ ਦੁਕਾਨ ਤੋਂ ਛਤਰੀ ਲਈ ਆ। ਸੁੱਖੀ ਖੜਾ ਬਾਹਰ ਮੀਂਹ ਦੇ ਵਿੱਚ ਛਤਰੀ ਦੇ ਹੇਠ, ਹਨਾ, ਤੇ ਜ਼ਰੂਰਤ ਸੀ ਯਾਰ, ਨਹੀਂ ਫਿਰ ਬਣਨਾ ਨਹੀਂ ਸੀ ਵਲੌਗ, ਹਨਾ, ਇਸ ਕਰਕੇ ਲਈ ਆ। ਤੇ ਇਹ ਛਤਰੀ ਮਿਲੀ ਆ ਆਪਾਂ ਨੂੰ 160 ਰੁਪਏ ਦੀ ਆਹ ਬਾਈ ਦੀ ਦੁਕਾਨ ਤੋਂ ਨਾ। ਇਥੋਂ ਰਸਤੇ ਦੇ ਵਿੱਚ ਜਾਣੀ ਕਿ ਬਹੁਤ ਦੁਕਾਨਾਂ ਨੇ ਜਿਨ੍ਹਾਂ ਤੋਂ ਆਪਾਂ ਨੂੰ ਛਤਰੀ, ਰੇਨਕੋਟ ਵਗੈਰਾ ਸਾਰਾ ਮਿਲ ਜਾਂਦਾ ਨਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਹਨਾ ਜਿਹੜਾ ਅੱਜ ਦਾ ਆਪਣਾ ਵਲੌਗ ਆ, ਇਹ ਮਾਤਾ ਚਿੰਤਪੁਰਨੀ ਦੇ ਮੰਦਿਰ ਤੇ ਆਪਾਂ ਨੇ ਜਾਣਾ ਹਨਾ, ਦਰਸ਼ਨ ਕਰਾਂਗੇ ਮਾਤਾ ਚਿੰਤਪੁਰਨੀ ਦੇ ਮੰਦਿਰ ਦੇ। ਤੇ ਯਾਰ ਬਾਰਿਸ਼ ਬਹੁਤ ਹੋ ਰਹੀ ਆ ਹਨਾ, ਤੇ ਮੀਂਹ ਦੇ ਵਿੱਚ ਇਹ ਸਾਰਾ ਵਲੌਗ ਆਪਾਂ ਨੂੰ ਬਣਾਉਣਾ ਪੈਣਾ। ਤੇ ਆਪਣੇ ਨਾਲ ਸੁੱਖ ਵੀ ਆ ਹਨਾ। ਸੁੱਖੀ, ਅੱਜ ਦਾ ਜਾਣੀ ਕਿ ਵਲੌਗ ਨਜ਼ਾਰੇ ਵਾਲਾ ਹੋਊਗਾ ਹਨਾ।
ਹੋਰ ਮੀਂਹ ਬਹੁਤ ਪੈ ਰਿਹਾ ਯਾਰ, ਇੰਨੀ ਕੁ ਜ਼ਿਆਦਾ ਮਤਲਬ ਬਾਰਿਸ਼ ਆ ਨਾ, ਤੇ ਪੂਰੀ ਝੜੀ ਲੱਗੀ ਹੋਈ ਆ, ਬਹੁਤ ਤੇਜ਼ ਮੀਂਹ ਆ ਯਾਰ।
ਮਾਤਾ ਚਿੰਤਪੁਰਨੀ ਦੇ ਜਦੋਂ ਆਪਾਂ ਮੰਦਿਰ ਦੇ ਵੱਲ ਜਾਂਦੇ ਆ ਨਾ, ਇਹ ਸਾਰਾ ਬਾਜ਼ਾਰ ਬਣਿਆ ਹੋਇਆ, ਇਹ ਸਾਰੀਆਂ ਦੁਕਾਨਾਂ ਬਣੀਆਂ ਹੋਈਆਂ ਨੇ ਐਵੇਂ ਦੀਆਂ ਹਨਾ। ਤੇ ਕਾਫੀ ਵੱਡਾ ਬਾਜ਼ਾਰ ਬਣਿਆ ਹੋਇਆ ਉਰੇ ਯਾਰ ਹਨਾ। ਉਰੇ ਖਾਣ ਪੀਣ ਦੀਆਂ ਜਿਵੇਂ ਤੁਸੀਂ ਦੇਖਦੇ ਹੋ ਸ਼ਰਮਾ ਫਾਸਟ ਫੂਡ, ਐਵੇਂ ਦੀਆਂ ਸਾਰੀਆਂ ਦੁਕਾਨਾਂ ਬਣੀਆਂ ਹੋਈਆਂ ਨੇ। ਜਿਵੇਂ ਤੁਸੀਂ ਜਵਾਕਾਂ ਦੇ ਲਈ ਖਿਡੌਣੇ ਹਨਾ, ਸਾਰਾ ਕੁਝ ਉਰੋਂ ਮਿਲ ਜਾਂਦਾ। ਜਿਵੇਂ ਆਹ ਤੁਸੀਂ ਦੇਖ ਰਹੇ ਹੋ, ਆਪਾਂ ਮੱਥਾ ਟੇਕਣ ਦੇ ਲਈ ਜਾਂਦੇ ਨੇ ਲੋਕ ਹਨਾ, ਤੇ ਉਰੋਂ ਪ੍ਰਸ਼ਾਦ ਲੈ ਕੇ ਜਾਂਦੇ ਨੇ। ਐਵੇਂ ਦੀਆਂ ਸਾਰੀਆਂ ਦੁਕਾਨਾਂ ਨੇ ਤੇ ਐਵੇਂ ਦੇ ਵਧੀਆ ਵਧੀਆ ਹੋਟਲ ਵੀ ਬਣੇ ਹੋਏ ਨੇ, ਰਾਤ ਤੁਸੀਂ ਰੁਕਣਾ ਚਾਹੁੰਦੇ ਹੋ ਹਨਾ। ਹੁਣ ਜਿਹੜੀ ਮਾਤਾ ਚਿੰਤਪੁਰਨੀ ਦੇ ਮੰਦਿਰ ਦੀ ਦੂਰੀ ਆ, ਉਹ ਤਕਰੀਬਨ 500 ਮੀਟਰ, ਅੱਧਾ ਕਿਲੋਮੀਟਰ ਦੀ ਦੂਰੀ ਤੇ ਆ। ਆਹ ਜਿਹੜੇ ਤੁਸੀਂ ਦੇਖ ਰਹੇ ਹੋ, ਐਵੇਂ ਦੇ ਲੰਗਰ ਸਾਰੇ ਰਸਤੇ 'ਚ ਲੱਗੇ ਹੋਏ ਨੇ ਹਨਾ। ਤੇ ਇੱਧਰ ਆਹ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ ਲੋਕ ਖੜੇ ਨੇ, ਇਹ ਜਿਹੜੀ ਪਾਰਕਿੰਗ ਆ, ਇੱਥੇ ਆਪਾਂ ਨੇ ਮੋਟਰਸਾਈਕਲ ਪਾਰਕ ਕੀਤਾ ਨਾ, ਤੇ ਉਹਨੇ ਆਪਾਂ ਤੋਂ ਮੋਟਰਸਾਈਕਲ ਦੀ ਪਰਚੀ ਲਈ ਆ 50 ਰੁਪਏ। ਤੇ ਆਹ ਜਿਹੜਾ ਬਾਈ ਛਤਰੀ ਲੈ ਕੇ ਸੀਟੀਆਂ ਮਾਰ ਕੇ ਹਾਕਾਂ ਮਾਰ ਰਿਹਾ, ਇਹ ਬਾਈ ਕਹਿੰਦਾ ਵੀ ਇੱਧਰ ਤੁਸੀਂ ਲੰਗਰ ਛਕ ਸਕਦੇ ਹੋ ਨਾ। ਤੇ ਇੱਧਰ ਆਹ ਲੱਗਿਆ ਹੋਇਆ ਲੰਗਰ ਨਾ, ਤੇ ਆਹ ਇੱਥੇ ਚੱਲ ਰਿਹਾ ਛੋਲੇ ਪੂਰੀਆਂ ਦਾ ਲੰਗਰ, ਤੇ ਇੱਧਰ ਸੰਗਤ ਬੈਠ ਕੇ ਛਕ ਰਹੀ ਹੈ ਲੰਗਰ। ਤੇ ਇਹ ਜਿਹੜਾ ਲੰਗਰ ਆ ਲੁਧਿਆਣੇ ਵਾਲਿਆਂ ਵੱਲੋਂ ਲਗਾਇਆ ਗਿਆ ਹਨਾ। ਤੇ ਆਹ ਬਾਈ ਸੇਵਾਦਾਰ ਨੇ ਹਨਾ ਬਾਈ। ਕੀ ਨਾਮ? ਹਾਂ, ਦੇਖੋ ਕਿਸ ਤਰ੍ਹਾਂ ਰੋਡ ਦੇ ਉੱਤੇ ਪਾਣੀ ਚੱਲ ਰਿਹਾ ਨਾ, ਤੁਹਾਨੂੰ ਇੱਥੋਂ ਪਤਾ ਲੱਗ ਜਾਣਾ ਵੀ ਕਿੰਨਾ ਕੁ ਮੀਂਹ ਆ। ਤੁਸੀਂ ਸੰਗਤਾਂ ਦਾ ਜੋਸ਼ ਦੇਖ ਸਕਦੇ ਹੋ ਨਾ, ਇੰਨੇ ਮੀਂਹ ਦੇ ਵਿੱਚ ਵੀ ਜੈਕਾਰੇ ਲਗਾਉਂਦੇ ਹੋਏ ਜਾ ਰਹੇ ਨੇ ਮਾਤਾ ਦੇ ਦਰਸ਼ਨ ਕਰਨ। ਤੇ ਇੱਧਰ ਆ ਸਾਰੇ ਬਾਈ ਹਨਾ ਦਰਸ਼ਨ ਕਰਨ ਦੇ ਲਈ ਜਾ ਰਹੇ ਨੇ।
ਇੱਧਰ ਵੀ ਲਿਖਿਆ, ਜੈ ਮਾਂ ਚਿੰਤਪੁਰਨੀ ਲੰਗਰ ਸੇਵਾ ਸੁਸਾਇਟੀ ਲੱਖੇ ਵਾਲੀ, ਸ੍ਰੀ ਮੁਕਤਸਰ ਸਾਹਿਬ ਦੇ ਵਾਲਿਆਂ ਦਾ ਲੰਗਰ ਲੱਗਿਆ ਹੋਇਆ ਨਾ। ਐਵੇਂ ਦੇ ਰਸਤੇ ਦੇ ਵਿੱਚ ਬਹੁਤ ਲੰਗਰ ਲੱਗੇ ਹੋਏ ਨੇ ਨਾ। ਤੇ ਆਹ ਸੰਗਤਾਂ ਕੁਝ ਹਨਾ ਬਾਈ, ਜਿਵੇਂ ਆਹ ਸਾਹਮਣੇ ਬਾਈ ਆ ਰਹੇ ਨੇ, ਇਹ ਦਰਸ਼ਨ ਕਰਨ ਤੋਂ ਬਾਅਦ ਵਾਪਸ ਆ ਰਹੇ ਨੇ ਨਾ। ਤੇ ਯਾਰ ਸੰਗਤਾਂ 'ਚ ਬਹੁਤ ਜੋਸ਼ ਆ ਨਾ, ਤੇ ਮੀਂਹ ਪੈਂਦੇ ਦੇ ਵਿੱਚ ਵੀ ਦਰਸ਼ਨ ਕਰਨ ਦੇ ਲਈ ਹੁੰਮ ਹੁਮਾ ਕੇ ਪਹੁੰਚ ਰਹੇ ਨੇ। ਸਾਹਮਣੇ ਆ ਰਹੇ ਨੇ ਸਾਧੂ ਜੀ। ਜਿਵੇਂ ਕਹਿੰਦੇ ਹੁੰਦੇ ਨੇ ਨਾ, ਨਗਰੀ ਵਸਦੀ ਭਲੀ, ਸਾਧੂ ਚੱਲਦੇ ਭਲੇ। ਤਾਜ਼ਾ ਤਾਜ਼ਾ ਸਮੋਸੇ ਮਿਲ ਜਾਣਗੇ ਤੁਹਾਨੂੰ ਰਸਤੇ ਦੇ ਵਿੱਚੋਂ, ਹਨਾ। ਕਿਉਂ ਸੁਖਪ੍ਰੀਤ, ਖਾਣੇ ਤਾਂ ਨਹੀਂ ਸਮੋਸੇ? ਸਮੋਸੇ ਖਾਣੇ ਤਾਂ ਨਹੀਂ?
ਅੱਗੇ ਖਾਵਾਂਗੇ ਆਪਾਂ ਉੱਪਰ।
ਹਾਂ ਹਾਂ। ਤੇ ਐਵੇਂ ਪ੍ਰਸ਼ਾਦ ਦੀਆਂ ਦੁਕਾਨਾਂ ਬਹੁਤ ਬਣੀਆਂ ਹੋਈਆਂ ਨੇ ਇੱਥੇ ਨਾ। ਤੇ ਆਹ ਹੈ ਜੀ ਗੇਟ ਨੰਬਰ 1, ਤੇ ਇੱਥੋਂ ਆਪਾਂ ਜਾਵਾਂਗੇ ਮੰਦਿਰ ਦੀ ਵੱਲ। ਇੱਥੋਂ ਰਸਤਾ ਜੀ ਮੰਦਿਰ ਦੀ ਵੱਲ। ਚਲੋ ਕਰਵਾਉਂਦੇ ਆ ਤੁਹਾਨੂੰ ਅੱਗੇ ਮੰਦਿਰ ਦੇ ਦਰਸ਼ਨ। ਤੇ ਆਹ ਪੌੜੀਆਂ ਚੜ੍ਹ ਕੇ ਆਪਾਂ ਨੂੰ ਜਾਣਾ ਪੈਣਾ ਹਨਾ ਮੰਦਿਰ ਦੀ ਵੱਲ, ਮਾਤਾ ਚਿੰਤਪੁਰਨੀ ਦੇ ਮੰਦਿਰ ਦੀ ਵੱਲ। ਤੇ ਇਹ ਪੌੜੀਆਂ ਦੇ ਆਲੇ ਦੁਆਲੇ ਐਵੇਂ ਦੀਆਂ ਦੁਕਾਨਾਂ ਬਣੀਆਂ ਹੋਈਆਂ ਨੇ ਸਾਰੀਆਂ ਹਨਾ। ਆ ਜਿਹੜੇ ਤੁਸੀਂ ਲੋਕ ਸਾਰੇ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਹ ਦਰਸ਼ਨ ਕਰਕੇ ਆ ਰਹੇ ਨੇ ਵਾਪਸ। ਉਰੇ ਦੱਸਦੇ ਨੇ ਬੰਦੇ ਹਨਾ ਵੀ ਕੀ ਕਹਿੰਦੇ ਹੁੰਦੇ ਨੇ, ਬਹੁਤ ਜ਼ਿਆਦਾ ਭੀੜ ਹੋ ਜਾਂਦੀ ਆ, 2-2 ਘੰਟੇ ਲੱਗ ਜਾਂਦੇ ਨੇ ਦਰਸ਼ਨ ਕਰਨ ਨੂੰ। ਤੇ ਅੱਜ ਮੀਂਹ ਦੇ ਵਿੱਚ ਥੋੜਾ ਜਿਹਾ ਰਸ਼ ਘੱਟ ਆ। ਉਹ ਬਾਈ ਲੰਘੇ ਸੀ, ਅਸੀਂ ਉਹਨਾਂ ਤੋਂ ਪਤਾ ਕਰਿਆ ਤੇ ਉਹ ਦੱਸ ਰਹੇ ਨੇ। ਬਾਕੀ ਉੱਪਰ ਜਾ ਕੇ ਦੇਖਦੇ ਆ ਨਾ ਪੂਰਾ ਆਪਾਂ। ਤੇ ਮੀਂਹ ਬਹੁਤ ਪੈ ਰਿਹਾ, ਪਾਣੀ ਦੇਖੋ ਤੁਸੀਂ, ਇੱਥੇ ਵੀ ਫੁੱਲ ਆ ਪਾਣੀ। ਤੇ ਪੂਰਾ ਬਾਜ਼ਾਰ ਬਣਿਆ ਹੋਇਆ ਨਾ। ਆਹ ਬਾਈ ਹਰੇਕ ਦੁਕਾਨ ਵਾਲੇ ਕਹਿੰਦੇ ਨੇ ਨਾ ਵੀ ਸਾਡੀ ਦੁਕਾਨ ਤੇ ਚੱਪਲਾਂ ਰੱਖ ਜਾਓ ਨਾ। ਆਹ ਬਾਈ ਦੇਖ ਲਓ, ਇਹ ਬਹੁਤ ਧੱਕੇ ਨਾਲ ਜਿਹੜੇ ਕਿ ਰੋਕਦੇ ਨੇ ਨਾ ਵੀ ਸਾਡੀ ਦੁਕਾਨ ਤੇ ਚੱਪਲਾਂ ਰੱਖ ਕੇ ਜਾਓ, ਜੋੜੇ।
ਰੱਖ ਜਾ ਯਾਰ, ਜੇ ਕਹਿੰਦਾ ਯਾਰ।
ਚੱਲ ਕੋਈ ਗੱਲ ਨਹੀਂ, ਬੜੇ ਮਾਨ ਸਤਿਕਾਰ ਨਾਲ ਬਾਈ ਨੇ ਕਿਹਾ ਤੇ ਇਹਨਾਂ ਦੀ ਦੁਕਾਨ, ਬਾਈ ਦੀ ਦੁਕਾਨ ਤੇ ਆਪਾਂ ਰੱਖ ਕੇ ਜਾਂਦੇ ਆ ਚੱਪਲਾਂ ਹਨਾ।
ਤੇ ਇਹ ਦੁਕਾਨ ਤੋਂ ਤੁਸੀਂ ਪ੍ਰਸ਼ਾਦ ਵੀ ਖਰੀਦ ਸਕਦੇ ਹੋ ਨਾ, ਤੇ ਐਵੇਂ ਦਾ ਸਾਰਾ ਸਮਾਨ ਮਿਲ ਜਾਂਦਾ ਨਾ। ਤੇ ਇੱਧਰ ਬਾਈ ਉਹਨਾਂ ਨੇ ਛਤਰ ਵੀ ਲਗਾਏ ਹੋਏ ਨੇ ਨਾ, ਜੇ ਤੁਸੀਂ
ਸਾਰਾ ਕੁਝ ਆਪ ਅੰਦਰ ਲੈ ਕੇ ਜਾਣ ਨੂੰ।
ਹਾਂ, ਤਕਰੀਬਨ।
ਹਾਂ। ਸਮਾਨ ਬਾਈ ਹੋਣੀਆਂ ਦੁਕਾਨਾਂ ਤੇ ਬਹੁਤ ਸਾਰੀ, ਆਲੇ ਦੁਆਲੇ ਉਹ ਦੁਕਾਨਾਂ ਨੇ ਬਹੁਤ ਸਾਰੀਆਂ।
ਹਾਂ।
ਅੰਦਰ ਮਾਤਾ ਜੀ ਦੇ ਮੰਦਿਰ ਦਰਬਾਰ ਤੇ ਜਿਹੜਾ ਕੁਝ ਤੁਸੀਂ ਚੜਾਉਣਾ ਸ਼ਰਧਾ ਅਨੁਸਾਰ।
ਹਾਂ, ਤੇ ਜਿਹੜਾ ਜਾਣੀ ਕਿ ਤੁਸੀਂ ਚੜਾਉਣਾ ਸਮਾਨ ਤੇ ਪ੍ਰਸ਼ਾਦ ਲੈ ਕੇ ਜਾਣਾ, ਉਹ ਸਾਰਾ ਹਨਾ ਮਿਲ ਜਾਂਦਾ। ਬਹੁਤ ਦੁਕਾਨਾਂ ਨੇ ਯਾਰ ਉਰੇ ਸਾਰੇ ਮਾਰਕੀਟ ਦੇ ਵਿੱਚ ਹਨਾ। ਤੇ ਰਸਤੇ ਦੇ ਵਿੱਚ ਹਨਾ, ਜਦੋਂ ਆਪਾਂ ਮੰਦਿਰ ਦੀ ਵੱਲ ਜਾਂਦੇ ਆ ਤਾਂ ਆਹ ਸਾਹਮਣੇ ਢਾਬਾ ਵੀ ਬਣਿਆ ਹੋਇਆ, ਅੰਮ੍ਰਿਤਸਰੀ ਵੈਸ਼ਨੋ ਢਾਬਾ। ਬਾਈ ਉਹਨਾਂ ਨੇ ਬਿਲਕੁਲ ਜਦੋਂ ਆਪਾਂ ਮਾਤਾ ਦੇ ਮੰਦਿਰ ਵੱਲ ਜਾਂਦੇ ਆ, ਬਾਜ਼ਾਰ ਦੇ ਵਿੱਚ ਬਣਿਆ ਹੋਇਆ ਇਹ ਢਾਬਾ ਹਨਾ। ਐਵੇਂ ਆ ਛੋਟੇ ਛੋਟੇ ਬੱਚੇ ਫੁੱਲ ਲਈ ਫਿਰਦੇ ਨੇ ਨਾ ਰਸਤੇ ਦੇ ਵਿੱਚ। ਤੇ ਮੰਦਿਰ ਤੇ ਚੜਾਉਣ ਦੇ ਲਈ ਰੱਖੀ ਬੈਠੇ ਨੇ ਬਾਈ ਇਹ ਫੁੱਲ ਨਾ। ਤੇ ਆਹ ਸਾਰੀਆਂ ਸੰਗਤਾਂ ਰਸਤੇ ਦੇ ਵਿੱਚ ਫੋਟੋਗ੍ਰਾਫੀ ਕਰ ਰਹੀਆਂ ਨੇ। ਯਾਰ, ਇਹ ਜਿਹੜਾ ਮੀਂਹ ਪੈ ਰਿਹਾ ਨਾ, ਰਾਤ ਤੋਂ ਪੈ ਰਿਹਾ, ਫਿਰ ਵੀ ਤੁਸੀਂ ਦੇਖ ਸਕਦੇ ਹੋ ਮੀਂਹ ਦੇ ਵਿੱਚ ਹੀ ਸੰਗਤਾਂ ਦਰਸ਼ਨ ਕਰਨ ਪਹੁੰਚ ਗਈਆਂ ਨੇ ਹਨਾ। ਤੇ ਹੁਣ ਤਕਰੀਬਨ ਕਾਫੀ ਲੋਕ ਦਰਸ਼ਨ ਕਰਨ ਤੋਂ ਬਾਅਦ ਜਾ ਰਹੇ ਨੇ ਵਾਪਸ ਹਨਾ। ਤੇ ਰਸ਼ ਦੇਖੋ ਦੁਕਾਨਾਂ ਦੇ ਵਿੱਚ। ਤੇ ਆਪਾਂ ਮੰਦਿਰ ਦੇ ਬਿਲਕੁਲ ਐਂਟਰੈਂਸ ਤੇ ਪਹੁੰਚ ਚੁੱਕੇ ਹਾਂ। ਆਹ ਸਾਹਮਣੇ ਲਿਖਿਆ ਹੋਇਆ ਪ੍ਰਵੇਸ਼ ਦੁਆਰ, ਤੇ ਇੱਥੋਂ ਲੋਕ ਕਰਦੇ ਨੇ ਐਂਟਰੀ ਹੈ ਨਾ। ਤੇ ਇੱਥੇ ਬਾਈ ਪੁਲਿਸ ਵਾਲਾ ਵੀ ਖੜਾ, ਤੇ ਇੱਥੋਂ ਹੁੰਦੀ ਹੈ ਐਂਟਰੀ। ਆ ਸਾਰੇ ਲੋਕ ਦਰਸ਼ਨ ਕਰਨ ਜਾ ਰਹੇ ਨੇ ਹਨਾ। ਤੇ ਸੁਖਪ੍ਰੀਤ ਆਪਾਂ ਤੋਂ ਅੱਗੇ ਪਹੁੰਚ ਚੁੱਕਿਆ, ਥੋੜਾ ਦੂਰ। ਤੇ ਐਵੇਂ ਦੀ ਸਿਕਿਉਰਿਟੀ ਲਈ ਆ ਸਾਰੇ ਲੱਗੇ ਹੋਏ ਨੇ ਹਨਾ ਯਾਰ, ਚੈਕਿੰਗ ਵਾਸਤੇ। ਤੇ ਇੱਥੋਂ ਆਪਾਂ ਨੇ ਜਾਣਾ ਆ ਹੋਰ ਪੌੜੀਆਂ ਚੜ੍ਹ ਕੇ ਤੇ ਪਹੁੰਚਦੇ ਆ ਮਾਤਾ ਚਿੰਤਪੁਰਨੀ ਦੇ ਮੰਦਿਰ ਦੇ ਦਰਸ਼ਨ ਕਰਨ। ਤੇ ਸੁਖਪ੍ਰੀਤ ਖੜ ਕੇ ਆਪਣੀ ਕਰ ਰਿਹਾ ਵੇਟ। ਆਹ ਖੜਾ ਜੀ ਸੁਖਪ੍ਰੀਤ।
ਹਾਂਜੀ।
ਹਨਾ ਸੁਖਪ੍ਰੀਤ, ਮੀਂਹ ਦੇ ਵਿੱਚ ਵੀ ਯਾਰ ਜਾਣੀ ਕਿ ਸੰਗਤਾਂ ਦੇਖੋ ਪੂਰੇ ਜੋਸ਼ ਨਾਲ ਜਾ ਰਹੀਆਂ ਨੇ ਨਾ ਮਾਤਾ।
ਬਾਈ, ਪੂਰੇ ਜੋਸ਼।
ਹਾਂ, ਤੇ ਇੱਧਰ ਦੇਖੋ ਤੁਸੀਂ ਕਿੰਨੀਆਂ ਸੰਗਤਾਂ ਆ ਰਹੀਆਂ ਨੇ।
ਤੇ ਜਿਵੇਂ ਆਪਾਂ ਕਹਿੰਦੇ ਆ ਨਾ ਵੀ ਮੀਂਹ ਦੇ ਵਿੱਚ ਲੋਕ ਭਿੱਜ ਜਾਂਦੇ ਨੇ, ਤੇ ਇੱਕ ਨਾ ਯਾਰ ਸੰਗਤ ਲਈ ਪਲੱਸ ਪੁਆਇੰਟ ਵੀ ਆ, ਕਿਉਂਕਿ ਇੱਥੇ ਫਿਰ ਥੋੜਾ ਜਿਹਾ ਰਸ਼ ਘੱਟ ਹੁੰਦਾ ਨਾ, ਦਰਸ਼ਨ ਛੇਤੀ ਹੋ ਜਾਂਦੇ ਨੇ। ਤੇ ਲਾਈਨ ਦੇਖੋ ਕਾਫੀ ਲੰਮੀ ਲੱਗੀ ਹੋਈ ਆ ਨਾ। ਇਹ ਸਾਰੀਆਂ ਸੰਗਤਾਂ ਹਨਾ ਜੈਕਾਰੇ ਗਜਾ ਕੇ ਜਾ ਰਹੀਆਂ ਨੇ ਮਾਤਾ ਦੇ ਦਰਸ਼ਨ ਕਰਨ।
ਜੈ ਮਾਤਾ ਦੀ।
ਤੇ ਆਪਣੇ ਪਿੱਛੇ ਵੀ ਕਾਫੀ ਭੀੜ ਹੋ ਚੁੱਕੀ ਆ ਨਾ ਲਾਈਨ ਦੇ ਵਿੱਚ। ਤੇ ਬਿਲਕੁਲ ਮੰਦਿਰ ਦੇ ਮੇਨ ਗੇਟ ਤੇ ਪਹੁੰਚ ਚੁੱਕੇ ਆ ਨਾ, ਤੇ ਬਹੁਤ ਸੋਹਣਾ ਸਜਾਵਟ ਕੀਤੀ ਹੋਈ ਆ ਨਾ। ਤੇ ਇੱਧਰ ਮੇਨ ਗੇਟ ਤੇ ਵੀ ਲੋਕ ਮੱਥਾ ਟੇਕ ਰਹੇ ਨੇ ਨਾ।
ਤੁਸੀਂ ਦਰਸ਼ਨ ਕਰ ਸਕਦੇ ਹੋ ਨਾ ਚਿੰਤਪੁਰਨੀ ਮਾਤਾ ਦੇ ਮੰਦਿਰ ਦੇ, ਬਿਲਕੁਲ ਸਾਹਮਣੇ ਖੜੇ ਆ ਆਪਾਂ। ਤੇ ਭੀੜ ਬਹੁਤ ਜ਼ਿਆਦਾ ਹੈ ਨਾ, ਤੁਸੀਂ ਪਿੱਛੇ ਵੀ ਦੇਖ ਸਕਦੇ ਹੋ। ਤੇ ਮੀਂਹ ਬਹੁਤ ਪੈ ਰਿਹਾ ਨਾ। ਫੋਟੋ ਤਾਂ ਖਿੱਚਾਂਗੇ।
ਹਾਂ ਹਾਂ, ਬਾਹਰ ਤਾਂ ਆਪਾਂ ਖਿੱਚ ਸਕਦੇ ਹਾਂ।
ਤੇ ਇੱਥੇ ਲੋਕ ਮੰਨਤ ਮੰਨ ਕੇ ਆਉਂਦੇ ਨੇ ਹਨਾ। ਤੇ ਬਾਈ ਧਾਗਾ ਬੰਨ੍ਹ ਰਹੇ ਨੇ ਨਾ।
ਹੁਣ ਤੁਹਾਨੂੰ ਮਾਤਾ ਚਿੰਤਪੁਰਨੀ ਦੇ ਮੰਦਿਰ ਦੇ ਦਰਸ਼ਨ ਕਰਵਾ ਦਿੱਤੇ ਨੇ ਹਨਾ। ਤੇ ਆਹ ਸਾਰਾ ਐਵੇਂ ਦਾ, ਤੇ ਆਹ ਹੈਗਾ ਐਗਜ਼ਿਟ ਡੋਰ, ਯਾਨੀ ਕਿ ਨਿਕਾਸੀ ਦੁਆਰ ਲਿਖਿਆ ਹੋਇਆ ਇੱਥੇ। ਤੇ ਇੱਥੋਂ ਦੀ ਲੋਕ ਜਾਂਦੇ ਨੇ ਵਾਪਸ ਹਨਾ। ਤੇ ਮੰਦਿਰ ਦੇ ਦਰਸ਼ਨ ਕਰਨ ਲਈ ਸ਼ਰਧਾਲੂਆਂ ਦੀ ਬਹੁਤ ਜ਼ਿਆਦਾ ਭੀੜ ਹੋ ਜਾਂਦੀ ਆ। ਤੇ ਆਹ ਪੁਲਿਸ ਵਾਲੇ ਤਾਇਨਾਤ ਕੀਤੇ ਹੋਏ ਨੇ ਨਾ, ਤੇ ਜ਼ਿਆਦਾ ਇਕੱਠ ਨਹੀਂ ਹੋਣ ਦਿੰਦੇ ਉਰੇ। ਤੇ ਕਾਫੀ ਪੁਲਿਸ ਵਾਲੇ ਖੜੇ ਨੇ ਉਰੇ। ਤੇ ਚਲੋ ਸੁਖਪ੍ਰੀਤ ਨੂੰ ਪੁੱਛਦੇ ਆ। ਹੁਣ ਚੱਲੀਏ ਸੁਖਪ੍ਰੀਤ ਬਾਈ?
ਹਾਂਜੀ, ਹਾਂਜੀ, ਚਲੋ।
ਚਲੋ ਆ ਜਾਓ ਫਿਰ।
ਚਲੋ, ਦਰਸ਼ਨ ਕਰ ਲਏ ਆਪਾਂ ਮੰਦਿਰ ਦੇ।
ਹਾਂ, ਚਲੋ ਚੱਲਦੇ ਆ ਫਿਰ ਹਨਾ। ਤੇ ਜਿਹੜਾ ਸੁੱਖੀ ਆਪਾਂ ਨੂੰ ਇਹਦਾ ਫਾਇਦਾ ਹੋ ਗਿਆ ਨਾ, ਜਿਹੜਾ ਮੀਂਹ ਪੈ ਰਿਹਾ ਇਹਦੇ ਕਾਰਨ ਸੰਗਤਾਂ ਘੱਟ ਨੇ ਤੇ ਆਪਣੇ ਜਲਦੀ ਹਾਂ, ਤੇ ਨਹੀਂ ਤਾਂ ਭਰਾਵਾ ਫਿਰ ਕੀ ਕਹਿੰਦੇ ਹੁੰਦੇ ਨੇ, ਘੰਟਾ 2 ਘੰਟੇ ਲਾਈਨ 'ਚ ਲੱਗ ਜਾਂਦੇ ਨੇ।
ਦਰਸ਼ਨ ਛੇਤੀ ਹੋ ਗਏ। ਲਾਈਨਾਂ ਵੱਡੀਆਂ ਲੱਗ ਜਾਂਦੀਆਂ ਨੇ।
ਹਾਂ, ਕਾਫੀ ਵੱਡੀਆਂ ਹੇਠਾਂ ਤੱਕ ਲਾਈਨਾਂ ਲੱਗਦੀਆਂ ਨੇ, ਘੰਟਾ 2 ਘੰਟੇ ਲੱਗ ਜਾਂਦੇ ਨੇ। ਤੇ ਆਹ ਬਾਈ ਵੀ ਹਨਾ ਮਾਤਾ ਚਿੰਤਪੁਰਨੀ ਦੇ ਮੰਦਿਰ ਦੇ ਦਰਸ਼ਨ ਕਰਨ ਲਈ ਪਹੁੰਚੇ ਨੇ।
ਕੋਈ ਨਹੀਂ, ਕੋਈ ਨਹੀਂ, ਦੁਬਾਰਾ ਬਣਾਓ, ਦੁਬਾਰਾ।
ਕਿਹੜਾ ਏਰੀਆ ਬਾਈਆਂ ਦਾ?
ਮੁਕਤਸਰ ਬਾਈ।
ਅੱਛਾ, ਮੁਕਤਸਰ ਤੋਂ ਆਏ ਨੇ ਬਾਈ ਉਰੇ ਮਾਤਾ ਦੇ ਮੰਦਿਰ ਦੇ ਦਰਸ਼ਨ ਕਰਨ ਦੇ ਲਈ। ਚਲੋ ਚੱਲੀਏ ਫਿਰ ਸੁਖਪ੍ਰੀਤ ਬਾਈ, ਚਲੋ ਆ ਜਾਓ ਜੀ। ਆ ਜਿੱਧਰ ਦੀ ਤੁਸੀਂ ਇਕੱਠ ਦੇਖ ਰਹੇ ਹੋ ਨਾ, ਆਹ ਐਂਟਰੀ ਗੇਟ ਹੈ ਨਾ, ਜਿਹੜਾ ਆ ਤੁਸੀਂ ਇਕੱਠ ਦੇਖ ਰਹੇ ਹੋ, ਇੱਧਰਲੇ ਪਾਸੇ ਹੈਗਾ ਐਂਟਰੀ ਗੇਟ। ਤੇ ਇੱਧਰ ਦਰਸ਼ਨ ਕਰਨ ਤੋਂ ਬਾਅਦ ਉੱਪਰਲੇ ਪਾਸੇ ਦੀ ਘੁੰਮ ਕੇ ਤੇ ਇੱਧਰ ਦੀ ਹੈਗਾ ਐਗਜ਼ਿਟ ਗੇਟ। ਇੱਧਰ ਦੀ ਯਾਨੀ ਕਿ ਬਾਹਰ ਜਾਣ ਦਾ ਰਸਤਾ ਆਹ ਹੈ ਨਾ।
मैडम, उठाओ तो इधर बारिश में। एक पड़ेगी मेरे से।
ਤੇ ਜਦ ਮੈਂ ਤੁਹਾਨੂੰ ਪਹਿਲਾਂ ਦੱਸਿਆ, ਆ ਐਗਜ਼ਿਟ ਗੇਟ ਆ ਨਾ, ਤੇ ਇੱਥੋਂ ਆਪਾਂ ਉਹ ਰਸਤਾ ਉਧਰ ਦੀ ਵੀ ਜਾਂਦਾ ਸੀ ਇੱਕ ਨਾ, ਪਰ ਆਪਾਂ ਜਿਹੜੇ ਰਸਤੇ ਆਏ ਸੀ ਉਸੇ ਰਸਤੇ ਜਾਵਾਂਗੇ ਨਾ। ਆਹ ਖੜਾ ਸੁਖਪ੍ਰੀਤ। ਤੇ ਹੁਣ ਥੋੜਾ ਜਿਹਾ ਜਿਹੜਾ ਰਸ਼ ਆ ਸੰਗਤਾਂ ਦਾ ਵੱਧ ਚੁੱਕਿਆ ਨਾ, ਹੋਰ ਵੀ ਜ਼ਿਆਦਾ ਸੰਗਤਾਂ ਆ ਰਹੀਆਂ ਨੇ ਦਰਸ਼ਨ ਕਰਨ ਦੇ ਲਈ, ਹਨਾ। ਤੇ ਜਿਹੜੇ ਰਸਤੇ ਆਪਾਂ ਗਏ ਸੀ ਹਨਾ, ਤੇ ਉਹੀ ਰਸਤੇ ਆਪਾਂ ਆ ਰਹੇ ਹਾਂ ਵਾਪਸ। ਹੈਂ ਸੁਖਪ੍ਰੀਤ?
ਹਾਂਜੀ।
ਅੱਗੇ ਨੂੰ ਐਂ ਲੱਗਦਾ ਨਾ ਜਿਵੇਂ ਜ਼ਿਆਦਾ ਹੋਰ ਵੱਧ ਗਈਆਂ ਹੁੰਦੀਆਂ ਨੇ ਸੰਗਤਾਂ ਦਰਸ਼ਨ ਕਰਨ ਆਉਣ ਦੇ ਲਈ, ਹਨਾ?
ਹਾਂ, ਹਾਂ, ਹਾਂ। ਪਹਿਲਾਂ ਜਦੋਂ ਆਪਾਂ ਆ ਰਹੇ ਸੀ ਉਦੋਂ ਘੱਟ ਆ ਰਹੀ ਸੀ ਸੰਗਤ, ਤੇ ਹੁਣ ਜ਼ਿਆਦਾ ਮਤਲਬ
ਹਾਂ, ਤੇ ਕਾਫੀ ਰਸ਼ ਜਾ ਰਿਹਾ, ਕਾਫੀ ਰਸ਼ ਹੋ ਗਿਆ ਨਾ, ਕਾਫੀ ਜ਼ਿਆਦਾ ਲੋਕ ਆ ਰਹੇ, ਕਿਉਂਕਿ ਯਾਰ ਰਾਤ ਦਾ ਮੀਂਹ ਪੈ ਰਿਹਾ ਨਾ, ਖੜ ਤਾਂ ਰਿਹਾ ਨਹੀਂ, ਫਿਰ ਬੰਦਾ ਕਹਿੰਦਾ ਵੀ ਹਨਾ ਮੈਂ ਆਇਆ ਵੀ ਆ ਤੇ ਦਰਸ਼ਨ ਕਰਕੇ ਜਾਊਂਗਾ। ਤੇ ਫਿਰ ਹੁਣ ਤਕਰੀਬਨ ਮੀਂਹ ਦੇ ਵਿੱਚ ਹੀ ਲੋਕ ਜਾ ਰਹੇ ਨੇ ਨਾ ਦਰਸ਼ਨ ਕਰਨ ਦੇ ਲਈ। ਆਹੀ ਸੀ। ਹੈਂ? ਤੇ ਮੰਦਿਰ ਦੇ ਦਰਸ਼ਨ ਕਰਨ ਤੋਂ ਬਾਅਦ ਆਪਾਂ ਚੁੱਕੇ ਆ ਗੇਟ ਨੰਬਰ 1 ਦੇ ਉੱਤੇ ਨਾ, ਜਿੱਥੋਂ ਆਪਾਂ ਨੇ ਐਂਟਰੀ ਕਰੀ ਸੀ, ਤੇ ਇਹੀ ਰਸਤੇ ਆਪਾਂ ਆਏ ਆ ਵਾਪਸ। ਤੇ ਚੱਲਦੇ ਆ ਹੁਣ ਆਪਾਂ ਇੱਥੋਂ ਜਿਹੜਾ ਅੱਗੇ ਦਾ ਸਫ਼ਰ ਕਰਾਂਗੇ। ਤਾਂ ਆਪਣੇ ਹੋਟਲ ਬਣੇ ਹੋਏ ਨਾ, ਇੱਥੇ ਆਹ ਪਾਰਕਿੰਗ ਦੀ ਸੁਵਿਧਾ ਹੈਗੀ ਆ, ਤੁਸੀਂ ਇੱਥੇ ਆਪਣਾ ਮੋਟਰਸਾਈਕਲ ਖੜਾ ਕੇ ਅੱਗੇ ਜਾ ਸਕਦੇ ਹੋ। ਤਕਰੀਬਨ ਮੋਟਰਸਾਈਕਲ ਯਾਰ ਬਿਲਕੁਲ ਗੇਟ ਨੰਬਰ 1 ਦੇ ਕੋਲ ਆ ਜਾਂਦਾ ਹਨਾ। ਤੇ ਉੱਥੇ ਤੁਸੀਂ ਜਿਹੜੇ ਆ ਹੋਟਲ ਬਣੇ ਹੋਏ ਨੇ ਜਾਂ ਦੁਕਾਨਾਂ ਦੇ ਕੋਲ, ਉਹ ਬਾਈ ਪੁਲਿਸ ਵਾਲੇ ਨੂੰ ਅਸੀਂ ਪੁੱਛਿਆ ਸੀ, ਉਹ ਕਹਿੰਦਾ ਤੁਸੀਂ ਦੁਕਾਨ ਵਾਲੇ ਦੇ ਕੋਲ ਵੀ ਮੋਟਰਸਾਈਕਲ ਖੜਾ ਕਰ ਸਕਦੇ ਹੋ ਹਨਾ, ਖੜਾ ਸਕਦੇ ਹੋ ਦੁਕਾਨ ਵਾਲਿਆਂ ਕੋਲ ਵੀ। ਤੇ ਆਹ ਸਾਰਾ ਬਾਜ਼ਾਰ ਆ ਹਨਾ ਚਿੰਤਪੁਰਨੀ ਦਾ।
ਆਪਾਂ ਮਾਤਾ ਚਿੰਤਪੁਰਨੀ ਦੇ ਮੰਦਿਰ ਦੇ ਦਰਸ਼ਨ ਕਰਨ ਤੋਂ ਬਾਅਦ ਆ ਚੁੱਕੇ ਹਾਂ ਵਾਪਸ ਹਨਾ। ਤੇ ਇਹ ਜਿਹੜਾ ਆਪਣਾ ਬਲੌਗ ਸੀ, ਇਹ ਸਾਰਾ ਮੀਂਹ ਦੇ ਵਿੱਚ ਸੀ ਤੇ ਆਪਾਂ ਮੀਂਹ ਦੇ ਵਿੱਚ ਹੀ ਦਰਸ਼ਨ ਕਰਨ ਗਏ ਤੇ ਮਾਤਾ ਚਿੰਤਪੁਰਨੀ ਦੇ ਮੰਦਿਰ ਦੇ। ਤੇ ਹਨਾ ਜਿਹੜੀ ਮਾਤਾ ਚਿੰਤਪੁਰਨੀ ਦੇ ਮੰਦਿਰ ਦੀ ਉਚਾਈ ਆ, ਸਮੁੰਦਰੀ ਤਲ ਤੋਂ 3200 ਫੁੱਟ ਉੱਚਾ ਬਣਿਆ ਹੋਇਆ ਇਹ ਮੰਦਿਰ ਹਨਾ। ਇੱਥੇ ਆਪਾਂ ਬਲੌਗ the and ਕਰਦੇ ਹਾਂ ਤੇ ਆਪਣੇ ਹਨਾ ਚੈਨਲ ਨੂੰ ਸਾਰੇ ਸਬਸਕ੍ਰਾਈਬ ਕਰਿਓ ਤੇ ਜੇਕਰ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਆਪਣੇ ਦੋਸਤਾਂ ਤੇ ਰਿਸ਼ਤੇਦਾਰਾਂ ਨਾਲ ਜ਼ਰੂਰ ਸ਼ੇਅਰ ਕਰਿਓ ਹਨਾ। ਤੇ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਦੇ ਲਈ ਧੰਨਵਾਦ ਜੀ।